ਚੌਵੀ ਫਰਵਰੀ ਉੱਨੀ ਸੌ ਚੁਰਾਨਵੇਂ, ਇੱਕ ਪਿੰਡ ਹੁੰਦਾ ਬਾਮਣਜੋਰ, ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ। ਉਹਨਾਂ ਦੇ ਘਰ ਇੱਕ ਲੜਕੀ ਰੋਜ਼ ਦੁੱਧ ਦੇਣ ਜਾਂਦੀ ਹੁੰਦੀ ਹੈ, ਰੇਵਤੀ ਨਾਮ ਦੀ, ਤੇ ਇਸ ਦਿਨ ਵੀ ਉਹ ਦੁੱਧ ਦੇਣ ਜਾਂਦੀ ਹੈ। ਅਕਸਰ ਪਹਿਲਾਂ ਦਰਵਾਜ਼ਾ ਬੰਦ ਹੁੰਦਾ ਸੀ, ਉਹ ਦਰਵਾਜ਼ਾ ਖੜਕਾਉਂਦੀ ਸੀ, ਕੋਈ ਦੁੱਧ ਲੈਣ ਆਉਂਦਾ ਸੀ। ਅੱਜ ਦਰਵਾਜ਼ਾ ਖੁੱਲ੍ਹਾ ਸੀ। ਖੁੱਲ੍ਹਾ ਦਰਵਾਜ਼ਾ ਦੇਖ ਕੇ ਉਹ ਜਿਵੇਂ ਹੀ ਅੰਦਰ ਜਾਂਦੀ ਹੈ, ਉਹਦੀਆਂ ਚੀਕਾਂ ਨਿਕਲਦੀਆਂ ਨੇ। ਰੌਲਾ ਸੁਣ ਕੇ ਆਲੇ ਦੁਆਲੇ ਦੇ ਲੋਕ ਇਕੱਠੇ ਹੁੰਦੇ ਨੇ ਵੀ ਆਖਰ ਹੋਇਆ ਕੀ ਹੈ। ਹੁਣ ਜਦੋਂ ਲੋਕ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਘਰ ਦੇ ਵਿੱਚ ਉਹਨਾਂ ਨੂੰ ਲਾਸ਼ਾਂ ਹੀ ਲਾਸ਼ਾਂ ਤੇ ਖੂਨ ਹੀ ਖੂਨ ਦਿਖਦਾ। ਘਰ ਦੇ ਚਾਰ ਮੈਂਬਰ ਸੀ, ਚਾਰਾਂ ਦਾ ਕਤਲ ਹੋ ਚੁੱਕਿਆ ਸੀ। ਸੱਤਰ ਸਾਲ ਦੀ ਇੱਕ ਬਜ਼ੁਰਗ ਔਰਤ ਸੀ ਜਿਹੜੀ ਘਰ ਦੀ ਮੁਖੀਆ ਸੀ, ਉਹਦਾ ਕਤਲ ਹੋਇਆ ਹੁੰਦਾ। ਉਹਦਾ ਬਾਈ ਸਾਲ ਦਾ ਬੇਟਾ ਸੀ ਗੋਬਿੰਦਾ, ਉਹ ਵੀ ਖੂਨ ਦੇ ਨਾਲ ਲੱਥਪੱਥ ਪਿਆ ਹੁੰਦਾ, ਉਹਦੀ ਲਾਸ਼। ਇੱਕ ਉਸੇ ਬਜ਼ੁਰਗ ਔਰਤ ਦੀ ਬੇਟੀ ਹੁੰਦੀ ਹੈ ਸ਼ਕੁੰਤਲਾ, ਜਿਹਦੀ ਉਮਰ ਅਠਾਈ ਸਾਲ ਹੁੰਦੀ ਹੈ, ਤੇ ਸ਼ਕੁੰਤਲਾ ਦੀ ਇੱਕ ਬੇਟੀ ਹੁੰਦੀ ਹੈ ਦਸ ਸਾਲ ਦੀ। ਇਹ ਚਾਰ ਜਣੇ ਉਸ ਘਰ ਦੇ ਵਿੱਚ ਇੱਕ ਲਾਸ਼ ਦੇ ਰੂਪ ਦੇ ਵਿੱਚ ਪਏ ਹੁੰਦੇ ਨੇ। ਲੋਕ ਇਕੱਠੇ ਹੁੰਦੇ ਨੇ। ਇਸ ਘਰ ਦਾ ਇੱਕ ਮਰਦ ਜਿਹੜਾ ਬਚਦਾ, ਉਹ ਮਸਕਟ ਦੇ ਵਿੱਚ ਹੁੰਦਾ, ਸ਼ਕੁੰਤਲਾ ਦਾ ਪਤੀ। ਉਹ ਉੱਥੇ ਪਹੁੰਚਦਾ। ਹੁਣ ਦੇਖੋ, ਉਹਦਾ ਆਉਣ ਤੱਕ ਸਾਰਾ ਪਰਿਵਾਰ ਖਤਮ ਹੋ ਚੁੱਕਿਆ ਸੀ। ਤੇ ਉਸ ਤੋਂ ਬਾਅਦ ਵੀ ਜਿਹੜੀ ਇੱਕ ਹੋਰ ਘਟਨਾ, ਉਹਨੇ ਉੱਥੋਂ ਚਿੱਠੀ ਲਿਖੀ ਸੀ ਆਪਣੇ ਪਰਿਵਾਰ ਨੂੰ, ਤੇ ਚਿੱਠੀ ਦੇ ਵਿੱਚ ਲਿਖਿਆ ਸੀ ਸ਼ਕੁੰਤਲਾ ਨੂੰ ਵੀ ਮੇਰੀ ਬੇਟੀ ਹੈ ਜਿਹੜੀ ਆਪਣੀ ਬੇਟੀ ਹੈ, ਇਹਦਾ ਖਿਆਲ ਰੱਖੀ, ਬਹੁਤ ਛੋਟੀ ਹੈ, ਤੇ ਆਪਣੀ ਮਾਂ ਤੇ ਆਪਣੇ ਭਰਾ ਦਾ ਵੀ ਖਿਆਲ ਰੱਖੀ। ਜਦੋਂ ਉੱਥੇ ਪਹੁੰਚਦਾ, ਉਹ ਚਿੱਠੀ ਵੀ ਉਸੇ ਦਿਨ ਹੀ ਪਹੁੰਚਦੀ ਹੈ, ਤੇ ਜਿਹੜਾ ਜਿਹੜਾ ਉਹ ਚਿੱਠੀ ਪੜ੍ਹਦਾ ਜਾਂ ਸੁਣਦਾ ਉਹਦੇ ਬਾਰੇ, ਉਹਦੀਆਂ ਅੱਖਾਂ ਦੇ ਵਿੱਚ ਅੱਥਰੂ ਹੁੰਦੇ ਨੇ। ਇੱਕ ਬੰਦਾ ਜਿਹੜਾ ਪੂਰਾ ਪਰਿਵਾਰ ਸੀ, ਪਰ ਜਦੋਂ ਚਿੱਠੀ ਪਹੁੰਚਦੀ ਹੈ, ਜਿਨ੍ਹਾਂ ਵਾਸਤੇ ਲਿਖੀ ਸੀ ਉਹਨੂੰ ਪੜ੍ਹਨ ਵਾਸਤੇ ਦੁਨੀਆ ਤੇ ਮੌਜੂਦ ਹੀ ਨਹੀਂ ਸੀ। ਪੁਲਿਸ ਪਹੁੰਚਦੀ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ, ਤੇ ਜਿਹੜੇ ਲੋਕ ਹੁੰਦੇ ਨੇ ਉਹ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਵੀ ਕਰਦੇ ਨੇ ਵੀ ਇਹ ਸਾਰਾ ਕੁਝ ਹੋਇਆ ਤੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਫੜੋ ਤੇ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਇਹਨਾਂ ਦੇ ਰਿਸ਼ਤੇਦਾਰ ਵੀ ਇਕੱਠੇ ਹੁੰਦੇ ਨੇ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ, ਜਦੋਂ ਘਰ ਦੀ ਉਹ ਤਲਾਸ਼ੀ ਲੈਂਦੇ ਨੇ, ਘਰ ਦੇ ਜਿਹੜਾ ਸਮਾਨ ਹੁੰਦਾ ਉਹ ਖਿਲਰਿਆ ਪਿਆ ਹੁੰਦਾ ਤੇ ਲੱਗਦਾ ਵੀ ਇਹ ਚੋਰੀ ਡਕੈਤੀ ਦਾ ਮਾਮਲਾ ਹੈ। ਦੂਜਾ ਨੰਬਰ ਇਹ ਵੀ ਲੱਗਦਾ ਉਹਨਾਂ ਨੂੰ ਵੀ ਘਰ ਦੇ ਵਿੱਚ ਕੋਈ ਵੀ ਫੋਰਸਫੁਲ ਐਂਟਰੀ ਦੇ ਸਬੂਤ ਉਹਨਾਂ ਨੂੰ ਨਹੀਂ ਮਿਲਦੇ। ਕੋਈ ਕੁੰਡਾ, ਕੋਈ ਬੂਹਾ, ਕੋਈ ਬਾਰੀ ਕੋਈ ਟੁੱਟਿਆ ਨਹੀਂ ਹੁੰਦਾ। ਮਤਲਬ ਕੋਈ ਜਾਣ ਪਛਾਣ ਵਾਲਾ ਬੰਦਾ ਸੀ, ਚਾਹੇ ਉਹ ਪਿੰਡ ਦਾ ਹੋਵੇ ਚਾਹੇ ਰਿਸ਼ਤੇਦਾਰ ਹੋਵੇ, ਉਹ ਇਹਨਾਂ ਨੂੰ ਜਾਣਦਾ ਸੀ। ਇੱਥੇ ਆਇਆ, ਇੱਥੇ ਆ ਕੇ ਉਸ ਤੋਂ ਬਾਅਦ ਉਹਨੇ ਆਪਣਾ ਕੰਮ ਕੀਤਾ ਤੇ ਇੱਥੋਂ ਚਲਾ ਗਿਆ। ਹੁਣ ਲੋਕਾਂ ਤੋਂ ਤੇ ਰਿਸ਼ਤੇਦਾਰਾਂ ਤੋਂ ਪਤਾ ਲੱਗਦਾ ਵੀ ਇਹਨਾਂ ਕੋਲ ਪੈਸਾ ਵੀ ਸੀ ਤੇ ਸੋਨਾ ਵੀ ਸੀ, ਤੇ ਘਰ ਦੇ ਵਿੱਚ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਉੱਥੇ ਜਦੋਂ ਤਲਾਸ਼ੀ ਹੁੰਦੀ ਹੈ, ਨਾ ਕੋਈ ਪੈਸਾ ਤੇ ਨਾ ਹੀ ਕੋਈ ਸੋਨਾ। ਇਹਦਾ ਮਤਲਬ ਵੀ ਇਹ ਲੁੱਟ-ਪਾਟ ਦੇ ਲਈ ਸਾਰਾ ਕੁਝ ਕੀਤਾ ਗਿਆ ਸੀ।
ਹੁਣ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਪਿੰਡ ਵਾਲੇ ਵੀ ਹੁੰਦੇ ਨੇ ਤੇ ਰਿਸ਼ਤੇਦਾਰ ਵੀ ਹੁੰਦੇ ਨੇ, ਕਿਉਂਕਿ ਪੁਲਿਸ ਨੂੰ ਇੱਕ ਚੀਜ਼ ਦਾ ਪਤਾ ਸੀ ਵੀ ਪਰਿਵਾਰ ਨੂੰ ਜਾਣਨ ਵਾਲਾ ਹੀ ਕੋਈ ਬੰਦਾ ਸੀ। ਕੱਲੇ-ਕੱਲੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਸਾਰਾ ਸਵਾਲ ਜਵਾਬ ਕੀਤੇ ਜਾਂਦੇ ਨੇ। ਫਿਰ ਹੌਲੀ-ਹੌਲੀ ਉਹਨਾਂ ਨੂੰ, ਜਿਨ੍ਹਾਂ ਤੇ ਉਹਨਾਂ ਨੂੰ ਸ਼ੱਕ ਨਹੀਂ ਹੁੰਦਾ, ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਸਾਰੇ ਰਿਸ਼ਤੇਦਾਰਾਂ ਤੋਂ ਹੁੰਦੇ ਨੇ। ਇਸੇ ਦੌਰਾਨ ਸਾਰੇ ਰਿਸ਼ਤੇਦਾਰ ਤੇ ਪਿੰਡ ਵਾਲੇ ਪੁਲਿਸ ਤੋਂ ਇੱਕੋ ਮੰਗ ਕਰਦੇ ਨੇ ਵੀ ਕਾਤਲਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਤੇ ਪੂਰੇ ਜਿਹੜੇ ਰਿਸ਼ਤੇਦਾਰ ਤੇ ਪਿੰਡ ਵਾਲੇ ਥਾਣੇ 'ਚ ਜਾ ਜਾ ਕੇ ਵਾਰ-ਵਾਰ ਪ੍ਰਦਰਸ਼ਨ ਵੀ ਕਰਦੇ ਨੇ। ਪੁਲਿਸ ਉਹਨਾਂ ਨੂੰ ਕਿਸੇ ਤਰੀਕੇ ਸ਼ਾਂਤ ਕਰਦੀ ਹੈ, ਪਰ ਆਪਣੇ ਕੰਮ ਦੇ ਵਿੱਚ ਲੱਗੀ ਰਹਿੰਦੀ ਹੈ। ਉਹਨਾਂ ਰਿਸ਼ਤੇਦਾਰਾਂ ਦੇ ਵਿੱਚ ਹੀ ਇੱਕ ਲੜਕਾ ਹੁੰਦਾ ਪ੍ਰਵੀਨ। ਉਹ ਪ੍ਰਵੀਨ ਵੀ ਵਾਰ-ਵਾਰ ਜਾ ਕੇ ਪੁਲਿਸ ਅੱਗੇ ਰਿਕੁਐਸਟ ਕਰਦਾ ਵੀ ਕਾਤਲ ਜਲਦੀ ਤੋਂ ਜਲਦੀ ਫੜੇ ਜਾਣੇ ਚਾਹੀਦੇ। ਹੁਣ ਪ੍ਰਵੀਨ ਦਾ ਵੀ ਨੰਬਰ ਆਉਂਦਾ। ਹੁਣ ਪ੍ਰਵੀਨ ਤੋਂ ਵੀ ਪੁੱਛਗਿੱਛ ਹੁੰਦੀ ਹੈ। ਪ੍ਰਵੀਨ ਤੋਂ ਪੁੱਛਿਆ ਜਾਂਦਾ ਵੀ ਤੇਈ ਤੇ ਚੌਵੀ ਤਰੀਕ ਨੂੰ ਉਹ ਕਿੱਥੇ ਸੀ। ਉਹਦਾ ਕਹਿਣਾ ਸੀ ਮੈਂ ਆਪਣੇ ਪਿੰਡ ਸੀ, ਇੱਥੋਂ ਸੱਠ ਕਿਲੋਮੀਟਰ ਦੂਰ ਪ੍ਰਿਆਗ ਦਾ। ਤੇ ਪੁਲਿਸ ਉਹਦੇ ਕੌਨਫੀਡੈਂਸ ਦੇਖ ਕੇ ਤੇ ਉਹਦਾ ਗੱਲਬਾਤ ਦਾ ਤਰੀਕਾ ਦੇਖ ਕੇ ਪੁਲਿਸ ਕੋਈ ਵੀ ਵੈਰੀਫਾਈ ਨਹੀਂ ਕਰਦੀ। ਦੂਜੇ ਰਿਸ਼ਤੇਦਾਰਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਜਦੋਂ ਰਿਸ਼ਤੇਦਾਰ ਵਾਰ-ਵਾਰ ਆਉਂਦੇ ਨੇ, ਪ੍ਰਵੀਨ ਵੀ ਆਉਂਦਾ, ਤਾਂ ਪੁਲਿਸ ਸੋਚਦੀ ਹੈ ਵੀ ਸਾਰਿਆਂ ਦਾ ਜਿਹੜਾ ਵੈਰੀਫਾਈ ਕਰ ਲਏ ਉਹਨਾਂ ਦੇ ਬਿਆਨ, ਇੱਕ ਪ੍ਰਵੀਨ ਰਹਿੰਦਾ। ਪੁਲਿਸ ਕੀ ਕਰਦੀ ਹੈ, ਸਿਵਲ ਡਰੈਸ ਦੇ ਵਿੱਚ ਉਹਦੇ ਪਿੰਡ ਪਹੁੰਚਦੀ ਹੈ। ਘਰ ਦੇ ਵਿੱਚ ਉਹਦੀ ਪਤਨੀ ਮਿਲਦੀ ਹੈ। ਪਤਨੀ ਨਾਲ ਨਾਰਮਲ ਗੱਲਬਾਤ ਕੀਤੀ ਜਾਂਦੀ ਹੈ ਵੀ ਤੁਹਾਡੇ ਚਾਰ ਰਿਸ਼ਤੇਦਾਰਾਂ ਦਾ ਕਤਲ ਹੋਇਆ, ਤੁਸੀਂ ਕਦੋਂ ਗਏ, ਕੀ ਹੋਇਆ ਸਾਰਾ ਕੁਝ, ਕਿਵੇਂ, ਪੂਰਾ ਉਹਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਇੱਕ ਨਾਰਮਲ ਗੱਲਬਾਤ ਜਦੋਂ ਕੀਤੀ ਜਾਂਦੀ ਹੈ ਤਾਂ ਉੱਥੋਂ ਫਿਰ ਇੱਕ ਗੱਲ ਨਿਕਲ ਕੇ ਆਉਂਦੀ ਹੈ ਜਿੱਥੋਂ ਪੁਲਿਸ ਨੂੰ ਸ਼ੱਕ ਹੁੰਦਾ। ਪੁਲਿਸ ਪੁੱਛਦੀ ਹੈ ਵੀ ਤੁਸੀਂ ਕਦੋਂ ਗਏ ਉੱਥੇ, ਇਹ ਜਿਹੜੇ ਚੌਵੀ ਤਰੀਕ ਨੂੰ ਤੁਹਾਡੇ ਚਾਰ ਰਿਸ਼ਤੇਦਾਰਾਂ ਦਾ ਕਤਲ ਹੁੰਦਾ। ਉਹਦਾ ਕਹਿਣਾ ਸੀ ਵੀ ਉਹਦਾ ਪਤੀ ਤਾਂ ਬਾਈ ਤਰੀਕ ਨੂੰ ਚਲਾ ਗਿਆ ਸੀ ਘਰੋਂ। ਹੁਣ ਪੁਲਿਸ ਦੇ ਇੱਥੇ ਕੰਨ ਖੜੇ ਹੋ ਜਾਂਦੇ ਨੇ ਵੀ ਬਾਈ ਨੂੰ ਇਹ ਚਲਾ ਗਿਆ, ਉਹਦਾ ਕਹਿਣਾ ਸੀ ਵੀ ਤੇਈ ਤੇ ਚੌਵੀ ਨੂੰ ਆਪਣੇ ਘਰ ਸੀ ਤੇ ਤੇਈ ਤਰੀਕ ਰਾਤ ਦੀ ਇਹ ਘਟਨਾ ਹੈ। ਹੁਣ ਪੁਲਿਸ ਨੂੰ ਇਹ ਪਤਾ ਲੱਗਦਾ, ਹਾਲੇ ਉਹ ਪ੍ਰਵੀਨ ਨੂੰ ਇਹਦੇ ਬਾਰੇ ਕੁਝ ਵੀ ਨਹੀਂ ਦੱਸਦੇ। ਹੋਰ ਪਤਾ ਕੀਤਾ ਜਾਂਦਾ ਤਾਂ ਫਿਰ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਪ੍ਰਵੀਨ ਜਿਹੜਾ ਉਹ ਅਕਸਰ ਇਸ ਘਰ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ ਤੇ ਇੱਥੇ ਰੁਕਦਾ ਵੀ ਸੀ। ਪੁਲਿਸ ਕੋਸ਼ਿਸ਼ ਕਰਦੀ ਹੈ ਵੀ ਇਹ ਪਤਾ ਕੀਤਾ ਜਾ ਸਕੇ ਵੀ ਇਹ ਇੱਥੇ ਕਿਉਂ ਆਉਂਦਾ ਸੀ ਵਾਰ-ਵਾਰ। ਉਹ ਪੁਲਿਸ ਨੂੰ ਤਾਂ ਨਹੀਂ ਪਤਾ ਲੱਗਦਾ, ਪਰ ਇੱਕ ਚੀਜ਼ ਪੁਲਿਸ ਨੂੰ ਹੋਰ ਪਤਾ ਲੱਗਦੀ ਹੈ ਵੀ ਇਹਨੂੰ ਲਾਟਰੀ ਦਾ ਬੜਾ ਸ਼ੌਂਕ ਸੀ, ਵੀ ਲਾਟਰੀ ਪਾਉਂਦੇ ਨੇ, ਲਾਟਰੀ ਇੱਕ ਦੋ ਬੰਦਿਆਂ ਦੀ ਨਿਕਲਦੀ ਹੈ, ਬਾਕੀਆਂ ਦਾ ਪੈਸਾ ਡੁੱਬਦਾ ਹੀ ਹੈ, ਤੇ ਇਹ ਆਪਣਾ ਬਹੁਤ ਪੈਸਾ ਉਹ ਲਾਟਰੀਆਂ ਦੇ ਵਿੱਚ ਡੋਬ ਚੁੱਕਿਆ ਸੀ। ਦੂਜਾ ਪੁਲਿਸ ਨੂੰ ਇਹ ਪਤਾ ਲੱਗਦਾ ਵੀ ਇਹ ਪਰਿਵਾਰ ਦੇ ਕੋਲ ਪੈਸਾ ਵੀ ਸੀ ਤੇ ਸੋਨਾ ਵੀ ਸੀ ਜਿਹੜਾ ਉਹਨਾਂ ਨੂੰ ਉੱਥੇ ਨਹੀਂ ਮਿਲਦਾ। ਹੁਣ ਕਿਤੇ ਨਾ ਕਿਤੇ ਪੁਲਿਸ ਨੂੰ ਪ੍ਰਵੀਨ ਤੇ ਸ਼ੱਕ ਹੁੰਦਾ ਹੈ, ਇੱਕ ਮੋਟਿਵ ਵੀ ਮਿਲਦਾ ਵੀ ਇਹ ਸਾਰਾ ਕੁਝ ਹੋ ਸਕਦਾ ਇਹਨੇ ਡਕੈਤੀ ਵਾਸਤੇ ਕੀਤਾ ਹੋਵੇ, ਕਿਉਂਕਿ ਇਹਦੇ ਤੇ ਲਾਟਰੀਆਂ ਦਾ ਕਰਜ਼ਾ ਵੀ ਹੈ ਤੇ ਲਾਟਰੀਆਂ ਦਾ ਇਹਨੂੰ ਜੂਏ ਦਾ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਸ਼ੌਂਕ ਵੀ ਹੈ।
ਫਿਰ ਪੁਲਿਸ ਪ੍ਰਵੀਨ ਨੂੰ ਗ੍ਰਿਫਤਾਰ ਕਰਦੀ ਹੈ। ਪਹਿਲਾਂ ਪੁੱਛਗਿੱਛ ਲਈ ਬੁਲਾਇਆ ਸੀ, ਇਹ ਤੇ ਸਖਤੀ ਕੀਤੀ ਜਾਂਦੀ ਹੈ ਤੇ ਪ੍ਰਵੀਨ ਦਾ ਕਹਿਣਾ ਸੀ ਵੀ ਮੇਰੇ ਰਿਸ਼ਤੇਦਾਰਾਂ ਦੀ ਮੌਤ ਹੋਈ ਹੈ, ਮੇਰੀ ਮਾਮੀ ਦਾ ਕਤਲ ਹੋਇਆ, ਉਹਦੇ ਪੂਰੇ ਪਰਿਵਾਰ ਦਾ ਕਤਲ ਹੋਇਆ ਤੇ ਤੁਸੀਂ ਮੈਨੂੰ ਫੜ ਕੇ ਤੇ ਮੇਰੇ ਤੋਂ ਹੀ ਪੁੱਛਗਿੱਛ ਕਰ ਰਹੇ ਹੋ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਪ੍ਰਵੀਨ ਜਿਹੜਾ ਹੁੰਦਾ ਉਹ ਸਾਰੀ ਘਟਨਾ ਬਿਆਨ ਕਰਦਾ ਤੇ ਇੱਥੋਂ ਜਿਹੜੀ ਕਹਾਣੀ ਨਿਕਲ ਕੇ ਆਉਂਦੀ ਹੈ ਵੀ ਅੱਜ ਦੇ ਟਾਈਮ ਦੇ ਵਿੱਚ ਚਾਹੇ ਕੋਈ ਰਿਸ਼ਤੇਦਾਰ ਹੈ, ਚਾਹੇ ਯਾਰ ਦੋਸਤ ਹੈ, ਯਕੀਨ ਕਰਨਾ ਆਪਣੀ ਮੌਤ ਨੂੰ ਦਾਵਤ ਦੇਣਾ। ਹੁਣ ਇੱਥੇ ਪੁਲਿਸ ਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ ਸੀ ਤੇ ਉਹ ਕਹਾਣੀ ਨਿਕਲ ਕੇ ਆਉਂਦੀ ਹੈ ਵੀ ਲਾਟਰੀਆਂ ਦੇ ਵਿੱਚ ਇਹਨੇ ਬਹੁਤ ਪੈਸਾ ਡੁਬੋ ਲਿਆ, ਇੱਥੇ ਹੌਲੀ ਹੌਲੀ ਕਰਜ਼ਾ ਹੋ ਜਾਂਦਾ ਹੈ, ਓਨੇ ਕਮਾਉਂਦਾ ਨਹੀਂ ਜਿੰਨੇ ਲਾਟਰੀਆਂ ਦੇ ਵਿੱਚ ਲਾਉਂਦਾ ਹੈ। ਉੱਥੇ ਆਪਾਂ ਨੂੰ ਪਤਾ ਵੀ ਕਿੰਨੇ ਕੁ ਲੋਕ ਕਮਾਉਂਦੇ ਨੇ, ਇੱਕ ਦੋ ਪਰਸੈਂਟ ਲੋਕ ਕਮਾਉਂਦੇ ਨੇ, ਅਠਾਨਵੇਂ ਪਰਸੈਂਟ ਦਾ ਪੈਸਾ ਜਿਹੜਾ ਡੁੱਬਦਾ ਤੇ ਉਹੀ ਕੁਛ ਪ੍ਰਵੀਨ ਦੇ ਨਾਲ ਹੁੰਦਾ। ਇਹ ਵਾਰ-ਵਾਰ ਡੇਲੀ ਦਾ ਕੰਮ ਲਾਟਰੀਆਂ ਪਾਉਂਦਾ, ਇਹਦਾ ਪੈਸਾ ਡੁੱਬਦਾ ਜਾਂਦਾ। ਜਦੋਂ ਕਰਜ਼ਾ ਜ਼ਿਆਦਾ ਹੋ ਜਾਂਦਾ, ਇਹਨੂੰ ਇੰਨਾ ਪਤਾ ਸੀ, ਉਸ ਘਰ ਦੇ ਵਿੱਚ ਜਾਂਦਾ ਸੀ ਵੀ ਉਹਨਾਂ ਦੇ ਕੋਲ ਪੈਸਾ ਤੇ ਸੋਨਾ ਵੀ। ਹੁਣ ਇਹ ਵਾਰ-ਵਾਰ ਇਸੇ ਕਰਕੇ ਜਾਂਦਾ ਸੀ ਵੀ ਦੇਖ ਸਕੇ ਵੀ ਉਹ ਪੈਸਾ ਹੈ ਕਿੱਥੇ ਹੈ, ਕਿੱਥੇ ਰੱਖਦੇ ਨੇ, ਕੀ ਕੁਛ ਕਰਦੇ ਨੇ। ਪੂਰਾ ਉਹਨਾਂ ਦਾ ਵਿਸ਼ਵਾਸ ਜਿੱਤਦਾ ਤੇ ਇਹਨੂੰ ਇਹ ਵੀ ਪਤਾ ਲੱਗਦਾ ਘਰ ਦੀ ਜਿਹੜੀ ਬਜ਼ੁਰਗ ਔਰਤ ਸੀ ਉਹ ਇੱਕ ਟਿਫਨ ਦੇ ਵਿੱਚ ਸੋਨਾ ਤੇ ਪੈਸਾ ਲੁਕੋ ਕੇ ਰੱਖਦੀ ਸੀ ਆਪਣੇ ਘਰ ਦੇ ਵਿੱਚ ਹੀ। ਹੌਲੀ ਹੌਲੀ ਜਦੋਂ ਇਹਨੂੰ ਇਹ ਗੱਲਾਂ ਦਾ ਪਤਾ ਲੱਗ ਜਾਂਦਾ, ਫਿਰ ਇਹ ਪਲਾਨਿੰਗ ਸ਼ੁਰੂ ਕਰਦਾ ਤੇ ਅਖੀਰ ਇਹਨੂੰ ਮੌਕਾ ਫਿਰ ਇਹ ਮਿਲਦਾ ਚੌਵੀ ਤਰੀਕ ਨੂੰ, ਜਾਂ ਕਹਿ ਲਈਏ ਵੀ ਚੌਵੀ ਤਰੀਕ ਨੂੰ ਆਪਣੀ ਪਲਾਨਿੰਗ ਨੂੰ ਅਮਲੀ ਜਾਮਾ ਪਹਿਨਾਉਣ ਵਾਸਤੇ ਉਸ ਘਰ ਦੇ ਵਿੱਚ ਪਹੁੰਚਦਾ ਤੇ ਉੱਥੇ ਹੀ ਰੁਕਦਾ ਹੈ। ਉੱਥੇ ਰੁਕਦਾ, ਸਾਰਿਆਂ ਦੇ ਸੌਣ ਦਾ ਇੰਤਜ਼ਾਰ ਕੀਤਾ ਜਾਂਦਾ ਤੇ ਜਦੋਂ ਸਾਰੇ ਸੌਂ ਜਾਂਦੇ ਨੇ ਫਿਰ ਇੱਕ ਹਥੌੜੇ ਦੇ ਨਾਲ ਪਹਿਲਾਂ ਉਹ ਬਾਈ ਸਾਲ ਦੇ ਗੋਬਿੰਦੇ ਤੇ ਵਾਰ ਕੀਤਾ ਜਾਂਦਾ ਹੈ, ਕਿਉਂਕਿ ਕਹਿ ਲਈਏ ਵੀ ਇੱਕ ਉਹੀ ਸੀ ਜਿਹੜਾ ਇਹਦੇ ਨਾਲ ਟੱਕਰ ਲੈ ਸਕਦਾ ਸੀ ਜਾਂ ਇਹਦਾ ਮੁਕਾਬਲਾ ਕਰ ਸਕਦਾ ਸੀ। ਉਹ ਸੁੱਤੇ ਪਏ ਤੇ ਵਾਰ ਕੀਤਾ ਜਾਂਦਾ, ਉਹਨੂੰ ਨਾ ਤਾਂ ਸੰਭਲਣ ਦਾ ਮੌਕਾ ਮਿਲਦਾ। ਉਸ ਤੋਂ ਬਾਅਦ ਸ਼ਕੁੰਤਲਾ ਨੂੰ ਮਾਰਿਆ ਜਾਂਦਾ। ਹੁਣ ਜਿਨ੍ਹਾਂ ਦੇ ਦੋ ਜਣੇ ਸੰਘਰਸ਼ ਕਰ ਸਕਦੇ ਸੀ ਉਹ ਦੋਨਾਂ ਨੂੰ ਖਤਮ ਕਰ ਦਿੰਦਾ। ਉਸ ਤੋਂ ਬਾਅਦ ਬਚਦੀ ਹੈ ਬਜ਼ੁਰਗ ਔਰਤ, ਨੀਂਦ ਦੇ ਵਿੱਚ ਹੁੰਦਾ ਸਾਰਾ ਪਰਿਵਾਰ, ਜਿੰਨੇ ਨੂੰ ਉਹ ਦੇਖਦੀ ਹੈ ਇੰਨੇ ਨੂੰ ਉਹਦੇ ਤੇ ਵੀ ਵਾਰ ਕੀਤਾ ਜਾਂਦਾ, ਉਹ ਖਤਮ, ਤੇ ਫਿਰ ਸੁੱਤੀ ਪਈ ਦਸ ਸਾਲ ਦੀ ਉਹ ਬੱਚੀ ਨੂੰ ਵੀ ਖਤਮ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਘਰ ਦੇ ਵਿੱਚ ਜੋ ਸਮਾਨ ਪਿਆ ਹੁੰਦਾ ਸਾਰਾ ਕੁਝ ਲੁੱਟ ਪੱਟ ਕੇ ਉੱਥੋਂ ਨਿਕਲਦਾ ਤੇ ਆਰਾਮ ਨਾਲ ਪਹੁੰਚ ਜਾਂਦਾ। ਦੂਜੇ ਦਿਨ ਫਿਰ ਇਹ ਆ ਕੇ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰਦਾ ਤੇ ਬਹੁਤ ਜ਼ਾਹਰ ਕਰਦਾ ਵੀ ਇਹਨੂੰ ਬਹੁਤ ਅਫਸੋਸ ਹੈ ਜੋ ਵੀ ਕੁਝ ਹੋਇਆ। ਇਹ ਵਾਰ-ਵਾਰ ਕਹਿੰਦਾ ਵੀ ਅਪਰਾਧੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਗ੍ਰਿਫਤਾਰ ਕਰ ਲਿਆ ਜਾਂਦਾ ਪ੍ਰਵੀਨ ਨੂੰ। ਪ੍ਰਵੀਨ ਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ। ਹੁਣ ਇੱਥੋਂ ਆਪਣਾ ਸਿਸਟਮ ਦੇਖੋ ਕਈ ਵਾਰ ਕਿਵੇਂ ਕੰਮ ਕਰਦਾ। ਉੱਨੀ ਸੌ ਚੁਰਾਨਵੇਂ ਦਾ ਕੇਸ ਕੇਸ ਚੱਲਦਾ ਕੋਰਟ ਦੇ ਵਿੱਚ ਤੇ ਆ ਜਾਂਦਾ ਉੱਨੀ ਸੌ ਸਤਾਨਵੇਂ। ਉੱਨੀ ਸੌ ਸਤਾਨਵੇਂ ਦੇ ਵਿੱਚ ਇਹਨੂੰ ਜੇਲ੍ਹ ਤੋਂ ਕੋਰਟ ਦੇ ਵਿੱਚ ਪੇਸ਼ੀ ਲਈ ਲਿਜਾਇਆ ਜਾਂਦਾ, ਪਰ ਉੱਥੇ ਇਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ।
ਹੁਣ ਇਹ ਜਿਹੜੀ ਜ਼ਿੰਮੇਵਾਰੀ ਸੀ ਜੇਲ੍ਹ ਪੁਲਿਸ ਦੀ ਸੀ, ਪਰ ਅਖੀਰ ਫਿਰ ਪੁਲਿਸ ਇਹਦੇ ਪਿੱਛੇ ਲੱਗਦੀ ਹੈ, ਕਰਨਾਟਕਾ ਦੀ ਪੁਲਿਸ। ਅਕਸਰ ਆਪਾਂ ਦੇਖਿਆ ਵੀ ਜਿਹੜੇ ਇਨਾਮ ਰੱਖੇ ਜਾਂਦੇ ਨੇ ਪੁਲਿਸ ਵੱਲੋਂ ਬਹੁਤ ਘੱਟ ਰੱਖੇ ਜਾਂਦੇ ਨੇ, ਪੱਚੀ ਹਜ਼ਾਰ, ਪੰਜਾਹ ਹਜ਼ਾਰ। ਉੱਨੀ ਸੌ ਸਤਾਨਵੇਂ ਦੀ ਗੱਲ ਹੈ, ਇੱਥੇ ਡਾਇਰੈਕਟ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਜਾਂਦਾ ਹੈ। ਮਤਲਬ ਇਹਨੂੰ ਫੜਨ ਵਾਸਤੇ ਪੁਲਿਸ ਇੰਨੀ ਪ੍ਰਤੀਬੱਧ ਹੁੰਦੀ ਹੈ ਵੀ ਕਿਸੇ ਵੀ ਤਰੀਕੇ ਇਹਨੂੰ ਫੜਿਆ ਜਾ ਸਕੇ। ਹੁਣ ਕਈ ਪੁਲਿਸ ਨੂੰ ਫੋਨ ਕਾਲ ਆਉਂਦੀਆਂ ਨੇ, ਪਰ ਅਖੀਰ ਜਿਹੜੀਆਂ ਫੋਨ ਕਾਲ ਹੁੰਦੀਆਂ ਨੇ ਉਹ ਜ਼ਿਆਦਾਤਰ ਫੇਕ ਹੀ ਹੁੰਦੀਆਂ ਨੇ, ਇਹਦਾ ਕੋਈ ਪਤਾ ਨਹੀਂ ਲੱਗਦਾ। ਕਦੇ ਪਤਾ ਲੱਗਦਾ ਇੱਥੇ ਹੈ, ਕਦੇ ਉੱਥੇ ਹੈ, ਪਰ ਟਾਈਮ ਬੀਤਦਾ ਜਾਂਦਾ, ਸਤਾਨਵੇਂ ਤੋਂ ਅਠਾਨਵੇਂ ਆ ਜਾਂਦਾ, ਫਿਰ ਨੜਿਨਵੇਂ ਆ ਜਾਂਦਾ। ਨੜਿਨਵੇਂ ਦੇ ਵਿੱਚ ਇੱਕ ਫੋਨ ਕਾਲ ਆਉਂਦੀ ਹੈ ਕਰਵਾੜ ਤੋਂ, ਤੇ ਉੱਥੇ ਪੁਲਿਸ ਪਾਰਟੀ ਜਦੋਂ ਪਹੁੰਚਦੀ ਹੈ ਤਾਂ ਇਹਨੂੰ ਫਿਰ ਗ੍ਰਿਫਤਾਰ ਕੀਤਾ ਜਾਂਦਾ। ਫਿਰ ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਚਾਰ ਇਹ ਕਤਲ ਕਰ ਚੁੱਕਿਆ ਸੀ, ਫਿਰ ਜੇਲ੍ਹ ਤੋਂ ਫਰਾਰ, ਤੇ ਫਿਰ ਲੋਅਰ ਕੋਰਟ ਇਹਨੂੰ ਫਾਂਸੀ ਦੀ ਸਜ਼ਾ ਸੁਣਾਉਂਦਾ। ਉਸ ਤੋਂ ਬਾਅਦ ਇਹ ਹਾਈ ਕੋਰਟ ਪਹੁੰਚਦਾ। ਹਾਈ ਕੋਰਟ ਦੇ ਵਿੱਚ ਵੀ ਇਹਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਬਰਕਰਾਰ ਰੱਖੀ ਜਾਂਦੀ ਹੈ। ਫਿਰ ਇਹ ਸੁਪਰੀਮ ਕੋਰਟ ਪਹੁੰਚਦਾ। ਸੁਪਰੀਮ ਕੋਰਟ ਵੀ ਇਹਦੀ ਫਾਂਸੀ ਦੀ ਸਜ਼ਾ ਬਰਕਰਾਰ ਰੱਖਦਾ। ਹੁਣ ਇਹ ਉੱਨੀ ਸੌ ਚੁਰਾਨਵੇਂ ਦਾ ਕੇਸ ਸੀ। ਉਸ ਤੋਂ ਬਾਅਦ ਇਹ ਰਾਸ਼ਟਰਪਤੀ ਕੋਲ ਅਪੀਲ ਕਰਦਾ ਆਪਣੀ ਫਾਂਸੀ ਨੂੰ ਖਾਰਜ ਕਰਨ ਵਾਸਤੇ, ਇਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਨ ਵਾਸਤੇ। ਪਰ ਉੱਥੇ ਇਹਦੀ ਜਿਹੜੀ ਐਪਲੀਕੇਸ਼ਨ ਲਾ ਲਓ, ਫਾਈਲ ਲਾ ਲਓ, ਉਹ ਦੋ ਹਜ਼ਾਰ ਤੇਰਾਂ ਤੱਕ ਪਈ ਰਹਿੰਦੀ ਹੈ, ਉਹਦੇ ਤੇ ਕੋਈ ਗੌਰ ਨਹੀਂ ਕੀਤੀ ਜਾਂਦੀ। ਅਖੀਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਉਹ ਫਾਈਲ ਪੜ੍ਹੀ ਜਾਂਦੀ ਹੈ, ਉਸ ਤੋਂ ਬਾਅਦ ਉੱਥੋਂ ਵੀ ਇਹ ਖਾਰਜ ਕਰ ਦਿੱਤੀ ਜਾਂਦੀ ਹੈ, ਇਹਦੀ ਫਾਂਸੀ ਦੀ ਸਜ਼ਾ ਬਰਕਰਾਰ ਰਹਿੰਦੀ ਹੈ। ਇਹ ਦੁਬਾਰਾ ਫਿਰ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰਦਾ ਵੀ ਮੇਰਾ ਉੱਨੀ ਸੌ ਚੁਰਾਨਵੇਂ ਦਾ ਕੇਸ ਸੀ, ਦੋ ਹਜ਼ਾਰ ਤੇਰਾਂ ਤੱਕ ਮੇਰੀ ਫਾਈਲ ਤੇ ਕੋਈ ਸੁਣਵਾਈ ਨਹੀਂ ਹੋਈ, ਮੈਂ ਤਿਲ ਤਿਲ ਮਰਿਆ, ਮੈਂ ਪਲ ਪਲ ਮਰਿਆ, ਇੰਨੇ ਸਾਲ ਮੈਂ ਇੰਤਜ਼ਾਰ ਕੀਤਾ, ਮੈਂ ਬਹੁਤ ਦੁੱਖ ਦੇ ਵਿੱਚ ਇੰਨਾ ਟਾਈਮ ਕੱਟਿਆ। ਜਿਹੜੇ ਸੁਪਰੀਮ ਕੋਰਟ ਨੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਸੀ, ਉਹੀ ਉਹਦੀ ਫਾਂਸੀ ਦੀ ਸਜ਼ਾ ਬਦਲ ਕੇ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੰਦਾ। ਹੁਣ ਅੱਜ ਦੀ ਟਾਈਮ ਦੇ ਵਿੱਚ ਇਹ ਬੰਦਾ ਆਪਣੀ ਉਮਰ ਕੈਦ ਦੀ ਜਿਹੜੀ ਸਜ਼ਾ ਉਹ ਭੁਗਤ ਰਿਹਾ। ਚਾਰ ਕਤਲ ਕਰਨ ਤੋਂ ਬਾਅਦ ਫਾਂਸੀ ਦੀ ਸਜ਼ਾ ਤੋਂ ਇਹ ਫਿਰ ਬਚ ਜਾਂਦਾ। ਜਿਹੜਾ ਕੇਸ ਹੈ ਪੂਰਾ ਕਰਨਾਟਕਾ ਦੇ ਬੰਗਲੌਰ ਜ਼ਿਲ੍ਹੇ ਦੇ ਬਾਮਨਜੋਰ ਪਿੰਡ ਦਾ। ਥੋੜੇ ਜਿਹੇ ਪੈਸੇ ਦੇ ਲਈ ਇਹਨੇ ਚਾਰ ਚਾਰ ਕਤਲ ਕੀਤੇ, ਇੱਕ ਪੂਰਾ ਪਰਿਵਾਰ ਜਿਹੜਾ ਸੀ ਉਹ ਬਰਬਾਦ ਕਰਤਾ। ਇੱਕ ਗਲਤ ਆਦਤ ਕਾਰਨ, ਜੂਏ ਦੀ ਆਦਤ ਦੇ ਕਾਰਨ ਇਹ ਚਾਰ ਕਤਲ ਕਰਦਾ, ਉਦੋਂ ਬਾਅਦ ਵੀ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰਦਾ, ਫਾਂਸੀ ਤੋਂ ਵੀ ਬਚਦਾ। ਜਦੋਂ ਵੀ ਕੋਈ ਅਪਰਾਧੀ ਅਪਰਾਧ ਕਰਦਾ, ਪਲਾਨਿੰਗ ਕਰਦਾ, ਉਹਨੂੰ ਲੱਗਦਾ ਵੀ ਜਿਹੜੀ ਉਹਦੀ ਪਲਾਨਿੰਗ ਆ ਫੁੱਲ ਪ੍ਰੂਫ ਹੈ, ਕਦੇ ਵੀ ਫੜਿਆ ਨਹੀਂ ਜਾਏਗਾ। ਪਰ ਪਾਪ ਦੀ ਪਲਾਨਿੰਗ ਜਿਹੜੀ ਆ ਕਦੇ ਵੀ ਫੁੱਲ ਪ੍ਰੂਫ ਨਹੀਂ ਹੁੰਦੀ। ਅਖੀਰ ਉਹ ਜੇਲ੍ਹ ਦੇ ਪਿੱਛੇ ਪਹੁੰਚਿਆ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।